ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਆ, ਜਿਵੇਂ ਕਿਸਾਨ ਵੀਰ ਮੈਸੇਜ ਕਰ ਰਹੇ ਬਈ ਕਿ ਅਸੀਂ ਦੂਜਾ ਪਾਣੀ ਕਣਕ ਨੂੰ ਲਾਉਣਾ ਹੈ ਤੇ ਦੂਜੇ ਪਾਣੀ ਦੇ ਅਸੀਂ ਜਿਹੜੀ ਯੂਰੀਆ ਦੇ ਨਾਲ ਸਨਕੋਰ ਦਾ ਛਿੱਟਾ ਮਾਰ ਸਕਦੇ ਹਾਂ, ਇਹਦੇ ਨਾਲ ਕਣਕ ਦੀ ਫੋੜ ਤੇ ਨਹੀਂ ਸੜਦੀ ਜਾਂ ਫਿਰ ਕਣਕ ਮੱਚਦੀ ਤੇ ਨਹੀਂ, ਜਾਂ ਫਿਰ ਅੱਗੇ ਜਾ ਕੇ ਇਹਦੇ ਨਾਲ ਝਾੜ 'ਤੇ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ, ਕਿੰਨੇ ਦਿਨ ਦੀ ਕਣਕ ਹੋਵੇ ਤੇ ਆਪਾਂ ਨੂੰ ਜਿਹੜੀ ਸਨਕੋਰ ਦੀ ਦੁਬਾਰਾ ਵਰਤੋਂ ਕਰਨੀ ਚਾਹੀਦੀ ਆ। ਇਹਦੇ ਬਾਰੇ ਪੂਰੀ ਡਿਟੇਲ ਨਾਲ ਅੱਜ ਜਾਣਕਾਰੀ ਸ਼ੇਅਰ ਕਰਦੇ ਹਾਂ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭਰਾਵਾਂ ਤੱਕ, ਤਾਂ ਕਿ ਹਰ ਇੱਕ ਕਿਸਾਨ ਵੀਰ ਨੂੰ ਜਿਹੜਾ ਜਾਣਕਾਰੀ ਦਾ ਫਾਇਦਾ ਹੋ ਸਕੇ। ਸੋ ਹੁਣ ਕਿਸਾਨ ਭਰਾਵੋ, ਆਪਾਂ ਗੱਲ ਕਰਦੇ ਹਾਂ ਸਨਕੋਰ ਦੀ। ਤਾਂ ਹੁਣ ਕਿਸਾਨ ਵੀਰਾਂ ਨੂੰ ਅਸਲ ਦੇ ਵਿੱਚ ਪਤਾ ਲੱਗ ਚੁੱਕਾ ਕਿ ਸਨਕੋਰ ਦਵਾਈ ਤੋਂ ਬਿਨਾਂ ਕੋਈ ਵੀ ਆਪਣਾ ਜਿਹੜਾ ਗੁੱਲੀ ਡੰਡੇ ਦਾ ਹੱਲ ਨਹੀਂ ਕਰ ਸਕਦਾ। ਆਪਾਂ ਕਈ ਤਰ੍ਹਾਂ ਦੇ ਜਿਹੜੇ ਟੈਕਨੀਕਲ ਵਰਤ ਲਏ ਆ, ਵਕੀਰਾ ਵਰਤ ਲਈ ਆ, ਮੋਮੀ ਜੀ ਵਰਤ ਲਈ ਆ, ਫੀਗੋ ਦਵਾਈ ਵਰਤ ਲਈ ਆ, ਜਾਂ ਫਿਰ ਹੋਰ ਵੀ ਕਈ ਤਰੀਕੇ ਆਪਾਂ ਵਰਤ ਲਏ ਆ, ਪਰ ਆਖਰਕਾਰ ਜਿਹੜੀ ਸਨਕੋਰ ਦਵਾਈ ਤੋਂ ਬਿਨਾਂ ਜਿਹੜਾ ਗੁੱਲੀ ਡੰਡੇ ਦਾ ਕੋਈ ਅਜੇ ਤੱਕ ਹੱਲ ਨਹੀਂ ਹੋਇਆ। ਤਾਂ ਜਿੱਥੇ ਜਿੱਥੇ ਸਨਕੋਰ ਦਵਾਈ ਵਰਤੀ ਜਾਂਦੀ ਆ, ਉੱਥੇ ਉੱਥੇ ਗੁੱਲੀ ਡੰਡਾ ਜਿਹੜਾ ਪਿਛਲੇ ਸਾਲਾਂ 'ਚ ਬਹੁਤ ਜਿਹੜਾ ਘੱਟ ਹੋਣ ਪਿਆ, ਕਿਉਂਕਿ ਸਨਕੋਰ ਦਵਾਈ ਜਿਹੜੇ ਬੂਟੇ ਨੂੰ ਆਪਾਂ ਕਹਿ ਸਕਦੇ ਹਾਂ ਜਿਹੜਾ ਬੂਟਾ ਉਹਦੀ ਰੇਂਜ ਦੇ ਵਿੱਚ ਆ ਜਾਂਦਾ ਹੈ ਤਾਂ ਬਿਲਕੁਲ ਜੜ੍ਹਾਂ ਤੱਕ ਜਿਹੜਾ ਬੂਟਾ ਖਤਮ ਹੋ ਜਾਂਦਾ ਤੇ ਕਾਫੀ ਹੱਦ ਤੱਕ ਜਿਹੜਾ ਗੁੱਲੀ ਡੰਡਾ ਉਹਨੇ ਖਤਮ ਕਰ ਦਿੱਤਾ। ਤੇ ਆਪਾਂ ਵੀ 2-3 ਸਾਲ ਤੋਂ ਲਗਾਤਾਰ ਜਿਹੜੀ ਸਨਕੋਰ ਦਵਾਈ ਵਰਤ ਰਹੇ ਹਾਂ, ਉਹਦੇ ਕਰਕੇ ਜਿਹੜਾ ਆਪਣੇ ਹੁਣ ਗੁੱਲੀ ਡੰਡਾ ਖੇਤਾਂ ਦੇ ਵਿੱਚ ਆਪਾਂ ਕਹਿ ਸਕਦੇ ਬਹੁਤ ਘੱਟ ਹੋ ਗਿਆ। ਇਹ ਨਹੀਂ ਕਿ ਬਿਲਕੁਲ ਨਹੀਂ ਹੁੰਦਾ, ਪਰ ਜਿਹੜੇ ਬੂਟੇ ਬਚ ਜਾਂਦੇ ਉਹਨਾਂ ਤੋਂ ਬੀਜ ਅੱਗੇ ਤਿਆਰ ਹੋ ਜਾਂਦਾ, ਪਰ ਓਨਾ ਨਹੀਂ ਹੁੰਦਾ ਜਿੰਨਾ ਅੱਗੇ, ਕਿਉਂਕਿ ਅੱਗੇ ਓਨਾ ਤਾਂ ਕਣਕ ਨਹੀਂ ਸੀ ਹੁੰਦੀ ਕਿ ਜਿੰਨਾ ਆਪਣੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਹੀ ਹੁੰਦਾ ਸੀ। ਪਰ ਹੁਣ ਜਿਹੜਾ 10-15% ਖੇਤਾਂ ਦੇ ਵਿੱਚ ਗੁੱਲੀ ਡੰਡਾ ਰਹਿ ਗਿਆ। ਤਾਂ ਇਹ ਵੀ 2-3 ਸਾਲ ਜੇਕਰ ਆਪਾਂ ਹੋਰ ਲਗਾਤਾਰ ਇਹ ਸਨਕੋਰ ਦਵਾਈ ਵਰਤਦੇ ਰਹੇ ਤਾਂ ਆਪਾਂ ਲਗਭਗ ਜਿਹੜਾ 90-95% ਜਿਹੜਾ ਗੁੱਲੀ ਡੰਡੇ ਨੂੰ ਖਤਮ ਕਰ ਦਿਆਂਗੇ ਬਿਲਕੁਲ। ਇਹਦੀ ਬਾਕੀ ਜਿਹੜੀ ਆਪਾਂ ਡੋਜ਼ ਆ ਜ਼ਮੀਨ ਦੇ ਹਿਸਾਬ ਨਾਲ ਆਪਾਂ ਨੂੰ ਵਰਤਣੀ ਚਾਹੀਦੀ ਆ। ਕਈ ਵਾਰ ਹੁੰਦਾ ਕਿ ਆਪਾਂ 200 ਗ੍ਰਾਮ ਡੋਜ਼ ਪਾਉਣੇ ਆ ਤੇ ਪਰ 200 ਗ੍ਰਾਮ ਜਿਹੜੀ ਰਿਜ਼ਲਟ ਨਹੀਂ ਦਿੰਦੀ, ਤਾਂ ਤੁਸੀਂ ਇਸ ਸਾਲ ਉਹ ਆਪਣਾ ਤਜਰਬਾ ਆਪਣੇ ਕੋਲ ਰੱਖਿਓ, ਕਿਉਂਕਿ ਕਈ ਵਾਰ ਆਪਾਂ ਹਰ ਜਿਹੜਾ ਸਾਲ ਨਵੇਂ ਸਾਲ ਦੇ ਵਿੱਚ ਆਪਾਂ ਉਹੀ ਗਲਤੀ ਬਾਰ-ਬਾਰ ਕਰਦੇ ਹਾਂ। ਜੇਕਰ ਤੁਸੀਂ ਇਸ ਸਾਲ 200 ਗ੍ਰਾਮ ਪਾਈ ਤਾਂ ਤੁਹਾਨੂੰ 200 ਗ੍ਰਾਮ ਦਾ ਨਾਲ ਰਿਜ਼ਲਟ ਨਹੀਂ ਮਿਲਿਆ, ਤਾਂ ਤੁਸੀਂ ਅਗਲੇ ਸਾਲ 250 ਜਾਂ 300 ਗ੍ਰਾਮ ਪਾ ਸਕਦੇ ਜੀ। ਤੇ ਆਪਾਂ ਨੂੰ ਵਧਾ ਕੇ ਪਾਉਣੀ ਚਾਹੀਦੀ ਤਾਂ ਕਿ ਆਪਾਂ ਨੂੰ ਇਹ ਸਾਰੇ ਦੇਖਣਾ ਆਪਾਂ ਵੀ ਕਣਕ ਆਪਣੀ 200 ਗ੍ਰਾਮ ਨਾਲ ਮੱਚੀ ਸੀ ਜਾਂ ਨਹੀਂ ਮੱਚੀ ਸੀ, ਕਿੰਨਾ ਕੁ ਰਿਜ਼ਲਟ ਮਿਲਿਆ। ਉਸ ਹਿਸਾਬ ਨਾਲ ਆਪਾਂ 50 ਜਾਂ 100 ਗ੍ਰਾਮ ਅਗਲੇ ਸਾਲ ਡੋਜ਼ ਵਧਾ ਕੇ ਪਾਉਣੀ ਆ ਤਾਂ ਕਿ ਜਿਹੜਾ ਗੁੱਲੀ ਡੰਡਾ ਨਾ ਬਚੇ। ਜੇ ਤਾਂ ਆਪਾਂ ਨੂੰ 200 ਗ੍ਰਾਮ ਨਾਲ ਵਧੀਆ ਰਿਜ਼ਲਟ ਮਿਲੇ ਆ ਆਪਣੀ ਜ਼ਮੀਨ ਦੇ ਹਿਸਾਬ ਨਾਲ, ਤੇ ਆਪਾਂ ਉਹ ਜਿਹੜੀ ਡੋਜ਼ ਆ ਹਰ ਸਾਲ ਉਹੀ ਡੋਜ਼ ਵਰਤ ਸਕਦੇ ਹਾਂ। ਜੇਕਰ ਆਪਾਂ ਨੂੰ ਲੱਗਦਾ ਕਿ ਘੱਟ ਇਸ ਡੋਜ਼ ਨਾਲ ਆਪਾਂ ਨੂੰ ਘੱਟ ਰਿਜ਼ਲਟ ਮਿਲੇ, ਗੁੱਲੀ ਡੰਡਾ ਪੂਰਾ ਕੰਟਰੋਲ ਨਹੀਂ ਹੋਇਆ, ਤੇ ਆਪਾਂ ਥੋੜ੍ਹੀ ਜਿਹੀ ਡੋਜ਼ 50 ਗ੍ਰਾਮ ਜਾਂ 100 ਗ੍ਰਾਮ ਤੱਕ ਜਿਹੜੀ ਡੋਜ਼ ਵਧਾ ਸਕਦੇ ਹਾਂ। ਬਾਕੀ ਡਾਕਰ ਜ਼ਮੀਨ ਜਾਂ ਰੇਤਲੀ ਜ਼ਮੀਨ ਦੇ ਵਿੱਚ ਡੋਜ਼ ਦਾ ਕਾਫੀ ਜ਼ਿਆਦਾ ਫਰਕ ਹੋ ਜਾਂਦਾ। ਰੇਤਲੀ ਜ਼ਮੀਨ 'ਚ ਵੈਸੇ ਵੀ ਆਪਾਂ ਨੂੰ ਨਹੀਂ ਵਰਤਣੀ ਚਾਹੀਦੀ, ਰਿਸਕ ਬਹੁਤ ਹੁੰਦਾ, ਕਿਉਂਕਿ ਰੇਤਲੀ ਜ਼ਮੀਨ ਦੇ ਵਿੱਚ ਆਪਾਂ ਨੂੰ ਜਿਹੜੀ ਸਨਕੋਰ ਦਵਾਈ ਕਾਫੀ ਜ਼ਿਆਦਾ ਕਣਕ ਦਾ ਨੁਕਸਾਨ ਕਰਦੀ ਆ। ਤਾਂ ਉੱਥੇ ਤਾਂ ਜੇਕਰ ਤਾਂ ਆਪਾਂ ਨੂੰ ਲੱਗਦਾ ਵੀ ਜ਼ਿਆਦਾ ਰੇਤਲੀ ਆ, ਫਿਰ ਤਾਂ ਬਿਲਕੁਲ ਨਾ ਵਰਤੋ। ਜੇਕਰ ਆਪਾਂ ਨੂੰ ਲੱਗਦਾ ਕਿ ਬਹੁਤੀ ਜ਼ਿਆਦਾ ਰੇਤਲੀ ਨਹੀਂ ਗੀ, ਮੀਡੀਅਮ ਜਿਹੇ ਸਾਈਜ਼ ਦੀ ਹੈਗੀ, ਨਾ ਡਾਕਰ ਹੈ ਅਤੇ ਨਾ ਰੇਤਲੀ ਆ, ਫਿਰ ਉੱਥੇ ਆਪਾਂ ਜਿਵੇਂ ਡਾਕਰ 'ਚ 300 ਗ੍ਰਾਮ ਪਾਉਣੇ ਤਾਂ ਉੱਥੇ ਆਪਾਂ 150 ਜਾਂ 200 ਗ੍ਰਾਮ ਪਾ ਸਕਦੇ ਹਾਂ। 200 ਗ੍ਰਾਮ ਪਾਓਗੇ ਤੁਸੀਂ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਕਣਕ ਜਿਹੜੀ ਥੋੜ੍ਹੀ ਬਹੁਤ ਚਾਹੇ ਮੱਚ ਵੀ ਜਾਵੇ, ਪਰ ਪਹਿਲਾਂ ਪਹਿਲਾਂ ਜਦੋਂ ਆਪਾਂ ਪਾਉਣੇ, ਆਪਣੀ ਕਣਕ ਰਿਕਵਰੀ ਕਰ ਜਾਂਦੀ ਆ। ਹੁਣ ਗੱਲ ਆ ਜਾਂਦੀ ਬਈ ਸਨਕੋਰ ਦਵਾਈ ਚਾਹੇ, ਕਿਉਂਕਿ ਕਿਸਾਨ ਵੀਰਾਂ ਨੇ ਜਿਹੜੀ ਅਵਕੀਰਾ, ਮੋਮੀ ਜੀ, ਫਿਗੋ ਵਰਤ ਕੇ ਦੇਖ ਲਈ, ਪਰ ਉਹਨਾਂ ਨੂੰ ਉਹ ਰਿਜ਼ਲਟ ਨਹੀਂ ਮਿਲੇ ਜਿਹੜੇ ਸਨਕੋਰ ਦਵਾਈ ਦਿੰਦੀ ਹੈ। ਇਸ ਲਈ ਹੁਣ ਕਿਸਾਨ ਵੀਰ ਮੈਸੇਜ ਕਰ ਰਿਹਾ ਸੀ। ਤਾਂ ਕਿਸਾਨ ਵੀਰ, ਜੇ ਤਾਂ ਆਪਣੀ ਜਿਵੇਂ ਦੂਜਾ ਪਾਣੀ ਨੂੰ ਕਿਸਾਨ ਵੀਰਾਂ ਲਾਉਣਾ ਤੇ ਜਿਵੇਂ ਆਪਾਂ ਯੂਰੀਆ ਦੇ ਵਿੱਚ ਛਿੱਟਾ ਮਾਰਨ ਦੀ ਗੱਲ ਕਿਸਾਨ ਵੀਰ ਕਹਿ ਰਹੇ ਵੀ ਅਸੀਂ ਛਿੱਟਾ ਮਾਰ ਸਕਦੇ ਹਾਂ, ਆਪਣੇ ਗੁੱਲੀ ਡੰਡਾ ਕੰਟਰੋਲ ਚੰਗੀ ਤਰ੍ਹਾਂ ਨਹੀਂ ਹੋਇਆ। ਤਾਂ ਕਿਸਾਨ ਵੀਰ, ਜੇ ਤਾਂ ਆਪਣੀ ਕਣਕ ਆ ਲਗਭਗ ਆਪਾਂ ਕਹਿ ਸਕਦੇ ਹਾਂ 45 ਕੁ ਦਿਨ ਦੀ ਹੈਗੀ, ਜਾਂ ਆਪਾਂ ਸਿੱਧਾ ਸਿੱਧਾ ਕਹੀਏ ਵੀ 50 ਦਿਨ ਤੋਂ ਛੋਟੀ ਆਪਣੀ ਕਣਕ, ਤਾਂ ਫਿਰ ਆਪਾਂ ਨੂੰ ਜਿਹੜਾ ਸਨਕੋਰ ਦਵਾਈ ਆਪਾਂ ਦੂਜੇ ਜਿਹੜਾ ਯੂਰੀਆ ਆਪਾਂ ਕਹਿ ਸਕਦੇ ਹਾਂ ਯੂਰੀਆ ਦੇ ਵਿੱਚ ਦੂਜੇ ਪਾਣੀ 'ਤੇ ਛਿੱਟਾ ਮਾਰ ਸਕਦੇ ਹਾਂ। ਤਾਂ ਇੱਥੇ ਆਪਾਂ ਥੋੜ੍ਹੀ ਜਿਹੀ ਡੋਜ਼ ਵਧਾਉਣੀ ਨਹੀਂ ਗੀ, ਓਨੀ ਡੋਜ਼ ਰੱਖੋ ਜਿੰਨੀ ਨਾਲ ਤੁਹਾਨੂੰ ਉੱਤੇ ਪਹਿਲਾਂ ਰਿਜ਼ਲਟ ਮਿਲਦਾ, ਜਿਹੜਾ ਤੁਹਾਡੇ ਕੋਲ ਤਜਰਬਾ ਹੈਗਾ। ਕਿਉਂਕਿ ਜੇਕਰ ਇਸ ਟਾਈਮ 'ਤੇ ਆਪਣੀ ਕਣਕ ਮੱਚ ਗਈ ਜਾਂ ਖਰਾਬ ਹੋ ਗਈ, ਇਸ ਤੋਂ ਬਾਅਦ ਜਿਹੜੀ ਰਿਕਵਰੀ ਕਰਨੀ ਬਹੁਤ ਔਖੀ ਹੋ ਜਾਣੀ, ਕਿਉਂਕਿ ਇਸ ਤੋਂ ਬਾਅਦ ਜਿਹੜੀ ਆਪਣੀ ਕਣਕ ਦਾ ਫਟਾਰਾ ਬਹੁਤ ਘੱਟ ਕਰਦੀ ਕਣਕ। ਇੱਕ ਵਾਰ ਦੱਬੀ ਗਈ ਜਾਂ ਮੱਚ ਗਈ ਤਾਂ ਫਿਰ 10-15 ਦਿਨ ਉਹਨੇ ਕਣਕ ਨੇ ਲੈ ਜਾਣਾ, ਉਸ ਤੋਂ ਬਾਅਦ ਜਿਹੜੀ ਕਣਕ ਨਸਾਰੇ ਵੱਲ ਨੂੰ ਚੱਲ ਪੈਂਦੀ ਆ 65-70 ਦਿਨ ਵੱਲ ਜਾ ਕੇ, ਤਾਂ ਫਿਰ ਆਪਣਾ ਜਿਹੜਾ ਕਣਕ ਦਾ ਉੱਥੇ ਨੁਕਸਾਨ ਹੋ ਸਕਦਾ ਹੈ। ਤਾਂ ਜੇਕਰ 45 ਕੁ ਦਿਨ ਦੀ ਆਪਣੀ ਕਣਕ ਹੈਗੀ ਦੀ, ਫਿਰ ਆਪਾਂ ਜਿਹੜੀ ਸਨਕੋਰ ਦਵਾਈ ਵਰਤ ਸਕਦੇ ਹਾਂ 50 ਦਿਨ ਤੋਂ ਥੱਲੇ ਥੱਲੇ ਕਣਕ 'ਤੇ। ਜੇਕਰ 50 ਤੋਂ ਪਲੱਸ ਹੋ ਗਈ, 50 ਦਿਨ ਦੀ ਵੀ ਹੋ ਗਈ ਆ, ਤਾਂ ਫਿਰ ਤੁਸੀਂ ਜਿਹੜੀ ਸਨਕੋਰ ਦਵਾਈ ਦੀ ਨਾ ਵਰਤੋਂ ਕਰੋ। ਤਾਂ ਜੇਕਰ ਕਰਨੀ ਹੈ ਤਾਂ ਫਿਰ ਡੋਜ਼ ਤੁਸੀਂ ਪਹਿਲੀ ਡੋਜ਼ ਨਾਲੋਂ ਜਿਵੇਂ ਤੁਸੀਂ 300 ਗ੍ਰਾਮ ਪਾਈ ਸੀ ਤੇ ਇੱਥੇ 250 ਗ੍ਰਾਮ ਹੀ ਵਰਤਿਓ, ਜੇਕਰ ਥੋੜ੍ਹਾ ਜਿਹਾ ਜਿਹੜਾ ਕਣਕ ਨੂੰ ਝਟਕਾ ਨਾ ਲੱਗੇ। ਤਾਂ ਵੈਸੇ ਵੀ ਜਿਹੜੀ ਉਹੀ ਜਿਹੜਾ ਗੁੱਲੀ ਡੰਡਾ ਕੰਟਰੋਲ ਹੁੰਦਾ ਜਿਹੜਾ ਲਾਗੇ ਦਾਣਾ ਡਿੱਗ ਪਿਆ, ਤੇ ਇੱਥੇ ਤੁਸੀਂ ਡੋਜ਼ ਥੋੜ੍ਹੀ ਜਿਹੀ ਘੱਟ ਪਾ ਕੇ ਤੇ ਜਿਵੇਂ ਆਪਾਂ 1.5 ਬੈਗ 'ਚ ਪਹਿਲਾਂ ਪਾਉਣੇ ਆ, ਇਹ 'ਤੇ ਤੁਸੀਂ 2 ਬੈਗ ਵਰਤ ਲਿਓ। ਡੋਜ਼ ਘੱਟ ਹੋਊਗੀ, 2 ਬੈਗ ਵਰਤਾਂਗੇ, ਜਿਹੜੇ ਦਾਣੇ ਆ ਇੱਕ ਦੂਜੇ ਦੇ ਥੋੜ੍ਹਾ ਜਿਹਾ ਲਾਗੇ ਲਾਗੇ ਡਿੱਗਣਗੇ, ਜਾਣੀ ਕਿ ਜ਼ਿਆਦਾ ਜ਼ਮੀਨ ਨੂੰ ਕਵਰ ਕਰਨਗੇ, ਤਾਂ ਉਹਦੇ ਕਰਕੇ ਜਿਹੜਾ ਆਪਣੀ ਜਿਹੜੀ ਉਹ ਗੁੱਲੀ ਡੰਡਾ ਉਹ ਕੰਟਰੋਲ ਹੋ ਜੂ। ਜੇ ਨਾ ਵੀ ਕੰਟਰੋਲ ਹੋਵੇ ਤਾਂ ਕੁਝ ਨਾ ਕੁਝ ਦਿਨ ਤੱਕ ਜਿਹੜਾ ਗੁੱਲੀ ਡੰਡੇ ਨੂੰ ਡੱਕ ਕੇ ਰੱਖੂਗੀ। ਪਹਿਲੇ ਨੰਬਰ 'ਤੇ ਤਾਂ ਜਿਹੜੀ ਸਨਕੋਰ ਦਵਾਈ ਜਦੋਂ ਇਹਦੇ ਜੜ੍ਹ ਸੰਪਰਕ 'ਚ ਆਉਂਦੀ ਆ, ਇਹ ਬਿਲਕੁਲ ਗੁੱਲੀ ਡੰਡੇ ਨੂੰ ਖਤਮ ਕਰ ਦਿੰਦੀ ਆ। ਤਾਂ ਇਸ ਤਰੀਕੇ ਨਾਲ ਤੁਸੀਂ ਜਿਹੜੀ ਸਨਕੋਰ ਦਵਾਈ ਦੀ ਵਰਤੋਂ ਕਰ ਸਕਦੇ, ਪਰ ਇਹ ਥੋੜ੍ਹਾ ਜਿਹਾ ਸੋਚ ਸਮਝ ਕੇ ਜਿਹੜਾ ਪਿਛਲਾ ਤੁਸੀਂ ਸਨਕੋਰ ਪਾਈ ਆ ਤਜਰਬਾ ਉਸੇ ਹਿਸਾਬ ਨਾਲ ਵਰਤਿਓ, ਡੋਜ਼ ਵਧਾਉਣ ਦੀ ਕੋਸ਼ਿਸ਼ ਨਾ ਕਰਿਓ।
ਤੇ ਜੇਕਰ ਤਾਂ ਤੁਹਾਨੂੰ ਲੱਗਦਾ ਕਿ ਪਹਿਲੀ ਨੇ ਬਿਲਕੁਲ ਹੀ ਨਹੀਂ ਰਿਜ਼ਲਟ ਨਹੀਂ ਦਿੱਤਾ, 200 ਗ੍ਰਾਮ ਪਾਈ ਸੀ, ਤੁਸੀਂ 250 ਗ੍ਰਾਮ, 50 ਗ੍ਰਾਮ ਵਧਾ ਸਕਦੇ ਜੇ। ਜੇਕਰ ਤੁਹਾਨੂੰ ਲੱਗਦਾ ਕਿ ਅੱਗੇ ਅੱਧ ਪਚੱਧ ਆਪਾਂ ਕਹਿ ਸਕਦੇ ਹਾਂ ਕਿ ਕੰਟਰੋਲ ਸਨਕੋਰ ਨੇ ਜਿਹੜੀ ਕਰ ਦਿੱਤੀ ਸੀ, ਗੁੱਲੀ ਡੰਡੇ ਨੂੰ ਕੰਟਰੋਲ ਕੀਤਾ ਸੀ, ਤਾਂ ਉਸੇ ਹਿਸਾਬ ਨਾਲ ਤੁਸੀਂ ਜਿਹੜੀ ਡੋਜ਼ ਆਪਣੀ ਸੈੱਟ ਕਰ ਸਕਦੇ ਜੇ। ਸੋ 50 ਦਿਨ ਤੋਂ ਪਲੱਸ ਕਣਕ 'ਤੇ ਜਿਹੜੀ ਦੂਜੇ ਪਾਣੀ ਲਾਉਣਾ, ਚਾਹੇ ਤੁਸੀਂ ਤੀਜਾ ਲਾਉਣਾ, ਤਾਂ ਉੱਥੇ ਜਿਹੜੀ ਸਨਕੋਰ ਦਵਾਈ ਦੀ ਵਰਤੋਂ ਨਾ ਕਰਿਓ। ਇਸ ਤੋਂ ਵੱਡੀ ਕਣਕ 'ਤੇ, 50 ਤੋਂ ਪਲੱਸ ਵਾਲੀ 'ਤੇ, ਤੇ 50 ਤੋਂ ਛੋਟੀ ਆ, 45 48 ਦਿਨ ਦੀ ਕਣਕ ਆ, ਤਾਂ ਫਿਰ ਤੁਸੀਂ ਸਨਕੋਰ ਦਵਾਈ ਦੀ ਵਰਤੋਂ ਕਰ ਸਕਦੇ ਜੇ। ਬਾਕੀ ਇਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖ ਲਿਓ ਕਿ ਇਸ ਤੋਂ ਬਾਅਦ ਜੇਕਰ ਕਣਕ ਦਾ ਨੁਕਸਾਨ ਹੁੰਦਾ ਤਾਂ ਆਪਣੀ ਰਿਕਵਰੀ ਕਰਨੀ ਨਾ ਆਪਾਂ ਸਪਰੇਅ ਨਾ ਕਰਾ ਸਕਦੇ ਅਤੇ ਨਾ ਹੋਣੀ ਆ। ਇਸ ਤੋਂ ਬਾਅਦ ਫਟਾਰੇ ਨਾਲ ਹੀ, ਕਿਉਂਕਿ ਆਪਣੀ ਕਣਕ ਨੇ ਝਾੜ ਦੇਣਾ, ਅਤੇ ਇੱਕ ਵਾਰ ਜੇਕਰ ਕਣਕ ਮੱਚ ਗਈ ਤਾਂ ਫਿਰ ਥੋੜ੍ਹਾ ਜਿਹਾ ਆਪਣਾ ਔਖਾ ਹੋ ਜਾਊਗਾ। ਤਾਂ ਇੰਨਾ ਹੈਗਾ ਕਿ ਜੇਕਰ ਜਿੰਨੀ ਤੁਸੀਂ ਪਹਿਲਾਂ ਡੋਜ਼ ਪਾਈ ਉਨੀ ਪਾਓਗੇ, ਜੇਕਰ ਪਹਿਲਾਂ ਨਹੀਂ ਕਣਕ ਮੱਚੀ ਅਤੇ ਗੁੱਲੀ ਡੰਡੇ ਦਾ ਕੰਟਰੋਲ ਮਿਲਿਆ ਤਾਂ ਉਨੀ ਡੋਜ਼ ਹੀ ਤੁਸੀਂ ਦੁਬਾਰਾ ਪਾਉਣੀ ਆ। ਤਾਂ ਦੋ ਬੈਗ 'ਚ ਜ਼ਰੂਰ ਪਾ, ਦੋ ਬੈਗ ਯੂਰੀਆ ਦੇ ਜ਼ਰੂਰ ਲੈ ਲਿਓ, ਤਾਂ ਕਿ ਜਿਹੜਾ ਆਪਾਂ ਨੂੰ ਜਿਹੜਾ ਰਿਜ਼ਲਟ ਥੋੜ੍ਹਾ ਜਿਹਾ ਇਹਦਾ ਜ਼ਿਆਦਾ ਮਿਲੇ, ਕਿਉਂਕਿ ਇਸ ਟਾਈਮ 'ਤੇ ਜਿਹੜਾ ਗੁੱਲੀ ਡੰਡਾ ਵੈਸੇ ਵੀ ਵੱਡਾ ਹੋ ਗਿਆ ਨਾ, ਕਿਉਂਕਿ ਇਹ ਜਿਹੜਾ ਪਹਿਲਾਂ ਬਚ ਗਿਆ ਉਹ ਗੁੱਲੀ ਡੰਡਾ ਕਾਫੀ ਵੱਡਾ ਹੋ ਜਾਂਦਾ। ਤਾਂ ਇਹਦੇ ਫਿਰ ਲਾਗੇ ਜਿੰਨੇ ਯੂਰੀਆ ਦੇ ਦਾਣੇ ਇਹਦੇ ਮੁੱਢ ਦੇ ਲਾਗੇ ਡਿੱਗਣਗੇ ਗੁੱਲੀ ਡੰਡੇ ਦੇ, ਓਨਾ ਹੀ ਗੁੱਲੀ ਡੰਡਾ ਇਹ ਚੰਗੀ ਤਰ੍ਹਾਂ ਕੰਟਰੋਲ ਹੋਵੇਗਾ। ਅਤੇ ਜੇਕਰ ਛੋਟਾ ਗੁੱਲੀ ਡੰਡਾ ਆ, ਫਿਰ ਤਾਂ ਇਹ ਬਿਲਕੁਲ ਸਾੜ ਦੂਗੀ, ਫਿਰ ਤਾਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਫਿਰ ਆਪਾਂ ਥੋੜ੍ਹੀ ਜਿਹੀ ਘੱਟ ਵੀ ਡੋਜ਼ ਪਾ ਲਾਂਗੇ ਤਾਂ ਤਾਂ ਵੀ ਜਿਹੜਾ ਗੁੱਲੀ ਡੰਡੇ ਨੂੰ ਇਹ ਸਾੜ ਕੇ ਖਤਮ ਕਰ ਦੂਗੀ। ਤਾਂ ਇਸ ਤਰੀਕੇ ਨਾਲ ਤੁਸੀਂ ਜਿਹੜਾ ਸਨਕੋਰ ਦਵਾਈ ਦੀ ਵਰਤੋਂ ਕਰ ਸਕਦੇ। ਫਿਰ ਵੀ ਕਿਸੇ ਭਰਾ ਨੂੰ ਜੇਕਰ ਕਿਸੇ ਗੱਲ ਦੀ ਸਮਝ ਨਾ ਲੱਗੇ, ਵੀਡੀਓ ਪਹਿਲਾਂ ਚੰਗੀ ਤਰ੍ਹਾਂ ਦੇਖ ਲਿਓ, ਤਾਂ ਫਿਰ ਵੀ ਤੁਸੀਂ ਇੱਕ ਵਾਰ ਕਮੈਂਟ ਕਰਕੇ ਸਲਾਹ ਲੈ ਕੇ ਤਾਂ ਫੇਰ ਹੀ ਵਰਤਿਓ, ਕਿਉਂਕਿ ਆਪਣਾ ਨਹੀਂ ਚਾਹੁੰਦੇ ਵੀ ਕਿਸੇ ਭਰਾ ਦਾ ਕਿਸੇ ਕਣਕ ਦਾ ਆਪਣੇ ਦਾ ਕਿਸੇ ਭਰਾ ਦਾ ਕੋਈ ਕਣਕ ਦਾ ਨੁਕਸਾਨ ਹੋਵੇ, ਕਣਕ ਮੱਚ ਜੇ ਜਾਂ ਫਿਰ ਅੱਗੇ ਝਾੜ ਦੇ ਫਰਕ ਪਵੇ। ਤਾਂ ਜੇਕਰ ਵੀਡੀਓ 'ਚ ਨਾ ਗੱਲ ਸਮਝ ਲੱਗੇ ਤਾਂ ਫਿਰ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਜੇ। ਬਾਕੀ ਇੱਥੇ ਕਿਸਾਨ ਵੀਰੇ ਆਪਾਂ ਇੱਕ ਗੱਲ ਹੋਰ ਜ਼ਰੂਰ ਐਡ ਕਰ ਦਈਏ, ਜਿਹੜੇ ਤੁਸੀਂ ਕਮੈਂਟ ਕਰਦੇ ਜੋ ਇੱਕ ਵੀਡੀਓ 'ਤੇ ਇੱਕ ਜਾਂ ਦੋ ਕਮੈਂਟ ਕਰਿਆ ਕਰੋ। ਇਸ ਤੋਂ ਵੱਧ ਜੇਕਰ ਤੁਸੀਂ ਕਮੈਂਟ ਕੀਤੇ ਤੇ ਹੁਣ ਜਿਹੜਾ ਨਵਾਂ ਰੂਲ ਆਇਆ YouTube ਦਾ, ਉਹ ਜ਼ਿਆਦਾ ਕਮੈਂਟ ਜਿਹੜੇ ਆਪਾਂ ਇੱਕ ਦਿਨ ਦੇ ਵਿੱਚ ਇੱਕ ਵੀਡੀਓ 'ਤੇ ਜ਼ਿਆਦਾ ਕਮੈਂਟ ਕਰਦੇ ਹਾਂ, ਦੋ ਤੋਂ ਜ਼ਿਆਦਾ, ਤਾਂ ਉਹ ਜਿਹੜਾ ਸਪੈਮ ਦੇ ਵਿੱਚ ਆ ਜਾਂਦੇ ਅਤੇ ਉਹ ਜਿਹੜੇ ਰਿਮੂਵ YouTube ਵੱਲੋਂ ਵੈਸੇ ਰਿਮੂਵ ਕਰ ਦਿੱਤੇ ਜਾਂਦੇ। ਫਿਰ ਤੁਸੀਂ ਕਹਿਣਾ ਕਿ ਆਪਾਂ ਨੂੰ ਰਿਪਲਾਈ ਨਹੀਂ ਆਇਆ। ਤਾਂ ਚਾਹੇ ਕਮੈਂਟ ਕਿੰਨਾ ਮਰਜ਼ੀ ਲੰਬਾ ਹੋ ਜੇ, ਪਰ ਕਮੈਂਟ ਇੱਕ ਹੀ ਵੱਧ ਤੋਂ ਵੱਧ ਕਰਿਆ ਕਰੋ ਇੱਕ ਵੀਡੀਓ 'ਤੇ, ਕਿਉਂਕਿ ਬਾਅਦ ਦੇ ਵਿੱਚ ਜਿਹੜਾ ਉਹ ਕਮੈਂਟ ਰਿਮੂਵ ਹੋ ਜਾਂਦਾ, ਤੁਸੀਂ ਸੋਚਣਾ ਬਈ ਸ਼ਾਇਦ ਉਹ ਵੀਰ ਨੇ ਆਪਣਾ ਕਮੈਂਟ ਰਿਮੂਵ ਕਰਤਾ। ਤਾਂ ਹੁਣ ਕਿਸਾਨ ਵੀਰੋ ਜਿਹੜੀਆਂ ਨਵੀਂ ਗਾਈਡਲਾਈਨ ਆਈਆਂ YouTube ਦੀਆਂ ਹੁਣ, ਜਾਂ ਜਦੋਂ ਉਹਨੂੰ ਪਤਾ ਲੱਗਦਾ ਬਈ YouTube ਨੂੰ ਬਈ ਇਹ ਜਿਹੜਾ ਸਪੈਮ ਦੇ ਵਿੱਚ ਆ ਰਿਹਾ ਹੈ ਅਤੇ ਚੈਨਲ 'ਤੇ ਇਫੈਕਟ ਕਰੂਗਾ, ਉਹ ਐਟੋਮੈਟਿਕ ਜਿਹੜਾ ਤੁਹਾਡਾ ਕਮੈਂਟ ਹੈ ਰਿਮੂਵ ਹੋ ਜਾਊਗਾ। ਇੱਕ ਦੋ ਵੀਰਾਂ ਦੇ ਰਿਮੂਵ ਹੋਏ ਆ, ਤਾਂ ਇਸ ਲਈ ਆਪਾਂ ਇਹ ਜਾਣਕਾਰੀ ਸ਼ੇਅਰ ਕੀਤੀ। ਜਦੋਂ ਵੀ ਕੋਈ ਕਮੈਂਟ ਕਰਨਾ ਇੱਕ ਵੀਡੀਓ 'ਤੇ ਇੱਕ ਕਮੈਂਟ ਕਰਿਆ ਕਰੋ, ਚਾਹੇ ਕਿੰਨਾ ਮਰਜ਼ੀ ਲੰਬਾ ਕਰ ਲਿਓ। ਸੋ ਜਾਣਕਾਰੀ ਚੰਗੀ ਲੱਗੇ ਤਾਂ ਭਰਾਵਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।